ਪਤਾ ਲੱਗ ਜਾਂਦਾ ਇਹਨਾਂ ਨੂੰ ਵੀ ਨਾਈਟ ਡਰੈਸ 'ਚ ਬੈਠੀ। ਬੜੇ ਚਲਾਕ ਨੇ ਮੇਰੇ ਵਿਊਅਰਸ।
ਆਹ ਸੁੱਕਾ ਜਿਹਾ ਦਰਖਤ ਕੀ ਹੈ?
ਇਹ ਕਿੱਕਰ ਆ ਜੀ, ਇਹ ਬਾਰਿਸ਼ਾਂ 'ਚ ਦੋ ਵਾਰੀ ਗਿਰ ਗਈ ਹੈ ਜੀ ਇਹ।
ਕਿੱਕਰ ਹੈ?
ਹਾਂਜੀ।
ਅੱਛਾ।
ਤੇ ਇਹਨੂੰ ਮੈਂ ਹਾਂ, ਕੱਟਿਆ ਨਹੀਂ ਹੈਗਾ ਜੀ।
ਬੜਾ ਡਿਜ਼ਾਈਨ ਜਿਹਾ ਬਣਿਆ ਹੋਇਆ। ਹਾਂ।
ਇਹ ਇੱਕ ਜ਼ਿੰਦਗੀ ਦਾ ਸਬਕ ਵੀ ਦਿੰਦੀ ਹੈ ਤੁਹਾਨੂੰ ਵੀ ਗਿਰ ਕੇ ਵੀ ਅਸੀਂ ਦੁਬਾਰਾ ਉੱਠ ਸਕਦੇ ਹਾਂ।
ਅੱਛਾ।
ਹਾਂਜੀ, ਹਾਂਜੀ।
ਅੱਛਾ, ਅੱਛਾ।
ਤਿਆਰ ਹੋ, ਉਹ ਦੇਖੋ ਕਿੰਨੇ ਸੋਹਣੇ ਪੱਤੇ ਕੱਢੇ ਨੇ ਇਹ। ਇਹ ਦੇਖੋ ਜੜ ਉੱਪਰ ਆਈ ਹੋਈ ਆ, ਇੱਕ ਅੱਧੀ ਜੜ ਥੱਲੇ ਸੀਗੀ, ਉਹਦੇ ਨਾਲੇ ਫੇਰ ਸਰਵਾਈਵ ਕਰ ਗਈ ਹੈ ਜੀ।
ਹਾਂ, ਹਾਂ, ਹਾਂ।
ਇਹ ਤੁੱਕੇ ਬੜੇ ਬੜੇ ਵਧੀਆ ਲੱਗਦੇ ਨੇ ਜੀ ਤੁੱਕੇ, ਤੁੱਕਿਆਂ ਦਾ ਅਚਾਰ ਤਿਆਰ ਕਰਦੇ ਹਾਂ ਜੀ ਅਸੀਂ।
ਅੱਛਾ।
ਹਾਂਜੀ।
ਹਾਂ, ਤੁੱਕਿਆਂ ਦਾ।
ਹਾਂਜੀ।
ਮੈਂ ਕੱਲ੍ਹ ਹੀ ਕਹਿ ਰਿਹਾ ਸੀ ਮੈਡਮ ਨੂੰ, ਮੈਂ ਕਿਹਾ ਤੁੱਕਿਆਂ ਦਾ ਅਚਾਰ ਪਾਉਣਾ।
ਇੱਧਰ ਲੱਗੇ, ਇੱਧਰ ਨੇ ਜੀ।
ਆਹ ਸਾਡੀ ਬੇਟੀ।
ਅੱਛਾ ਜੀ।
ਮੈਂ ਤੁੱਕਿਆਂ ਦਾ ਸਾਡੇ ਪਿੰਡੋਂ ਤਾਂ ਰਾਮਪੁਰੇ ਬਹੁਤ ਪਾਉਂਦੇ ਸੀ ਨਾ ਤੁੱਕਿਆਂ ਦਾ ਅਚਾਰ।
ਮੈਂ ਦੇਖੀ ਹੈ ਬੇਟੀ ਤੁਹਾਡੀ। ਹਾਂਜੀ, ਉੱਥੇ ਕਿੱਕਰਾਂ, ਮੈਂ ਤਾਂ ਕਿੱਕਰਾਂ ਹੁਣ ਇੱਧਰ ਨੇ ਪੰਜ ਸੱਤ ਕਿੱਕਰਾਂ ਲਵਾਈਆਂ।